ਪੰਜਾਬ ਸਰਕਾਰ ਹਾਏ ਹਾਏ, ਗੱਲ ਨਹੀਂ ਕਰਦੇ ਹਾਏ ਹਾਏ, ਅਨਮੋਲ ਗਗਨ। ਸਫਾਈ ਮਜ਼ਦੂਰ ਫੈਡਰੇਸ਼ਨ ਜਿੰਦਾਬਾਦ, ਸਫਾਈ ਮਜ਼ਦੂਰ ਫੈਡਰੇਸ਼ਨ ਜਿੰਦਾਬਾਦ। ਉਹ ਅਗਲੇ ਪਿੱਟੋ, ਉਹ ਬੱਚੇ ਛੱਡ ਗਏ ਹਾਏ ਹਾਏ, ਉਹ ਰੋਂਦੇ ਨੂੰ ਛੱਡ ਗਏ ਹਾਏ ਹਾਏ, ਉਹ ਲਾ ਦੋ ਚੋਰ ਹਾਏ ਹਾਏ, ਉਹ ਪੰਜਾਬ ਸਰਕਾਰ ਹਾਏ ਹਾਏ, ਉਹ ਅਨਮੋਲ ਗਗਨ ਮਾਨ ਹਾਏ ਹਾਏ, ਅਨਮੋਲ।
ਜਦੋਂ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ ਸੀ ਤਾਂ ਆਮ ਆਦਮੀ ਪਾਰਟੀ ਦਾ ਇੱਕੋ ਨਾਅਰਾ ਸੀ ਕਿ ਸਾਡੇ ਰਾਜ ਦੇ ਵਿੱਚ ਜਦੋਂ ਸਾਡੀ ਸਰਕਾਰ ਆਈ ਤਾਂ ਸਫਾਈ ਕਰਮਚਾਰੀਆਂ ਦੀਆਂ ਸਮੱਸਿਆਵਾਂ ਅਸੀਂ ਹੱਲ ਕਰ ਦੇਵਾਂਗੇ ਤੇ ਕੋਈ ਵੀ ਮੁਲਾਜ਼ਮ ਜਿਹੜਾ ਹੜਤਾਲ ਸੜਕਾਂ ਤੇ ਨਹੀਂ ਆਊਗਾ। ਲੇਕਿਨ ਹਾਲਾਤ ਜਿਉਂ ਦੇ ਤਿਉਂ ਨੇ, ਜੋ ਪਿਛਲੀਆਂ ਸਰਕਾਰਾਂ ਨੇ ਕੀਤਾ ਉਹੀ ਭਗਵੰਤ ਮਾਨ ਦੀ ਸਰਕਾਰ ਕਰਨ 'ਚ ਲੱਗੀ। ਸਾਡੇ ਨਾਲ ਅੱਜ ਹੜਤਾਲ ਤੁਸੀਂ ਵੇਖ ਰਹੇ ਹੋ ਚਾਰੇ ਪਾਸੇ ਕਿਵੇਂ ਪੰਜਾਬ ਸਰਕਾਰ ਦੀ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ ਔਰ ਅਨਮੋਲ ਗਗਨ ਮਾਨ ਦੇ ਖਿਲਾਫ ਜਿਹੜੀ ਬੀਬਾ ਹਮੇਸ਼ਾ ਕਹਿੰਦੀ ਕਿ ਖਰੜ ਹਲਕੇ ਵਿੱਚ ਕੰਮ ਹੀ ਕੋਈ ਨਹੀਂ ਬਚਿਆ, ਸਾਰੇ ਕੰਮ ਮੈਂ ਕਰਤੇ, ਸਾਰੇ ਬੰਦੇ ਖੁਸ਼ ਨੇ, ਮੁਲਾਜ਼ਮ ਖੁਸ਼ ਨੇ, ਲੋਕ ਖੁਸ਼ ਨੇ। ਔਰ ਅੱਜ ਇਹਨਾਂ ਨਾਲ ਗੱਲਬਾਤ ਕਰੇ ਕਿ ਆਖਰਕਾਰ ਇਹ ਮਾਜਰਾ ਕੀ ਹੈ, ਸਫਾਈ ਕਰਮਚਾਰੀ ਹੜਤਾਲ ਤੇ ਕਿਉਂ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੀ, ਤੁਹਾਡਾ ਮਸਲਾ ਕੀ ਹੈ? ਤੁਸੀਂ ਸਾਰੇ
ਸਭ ਤੋਂ ਪਹਿਲਾਂ ਮੈਂ ਆਪ ਜੀ ਦਾ ਧੰਨਵਾਦ ਕਰਦਾ, ਜਿਹੜੇ ਤੁਸੀਂ ਇਸ ਗਰੀਬ ਵਰਗ ਦੀ ਆਵਾਜ਼ ਚੁੱਕਣ ਲਈ ਤੁਸੀਂ ਸਾਡੇ ਕੋਲ ਆਏ ਹੋ। ਧੰਨਵਾਦੀ ਹਾਂ ਅਸੀਂ ਆਪ ਜੀ ਦੇ, ਆਪ ਦੇ ਚੈਨਲ ਦੇ। ਤੇ ਮਸਲਾ ਇਹ ਹੈ ਕਿ ਜਿਹੜਾ ਇਹ ਘਰ ਘਰ ਤੋਂ ਕੂੜਾ ਚੁੱਕਣ ਦਾ ਕੰਮ ਹੈ, ਸਾਡੇ ਵਾਲਮੀਕੀ ਸਮਾਜ ਨਾਲ ਸੰਬੰਧਿਤ ਲੋਕ ਜਿਹੜੇ ਹੈਗੇ ਵੇਸਟ ਕਲੈਕਟਰ, ਇਹ ਗਾਰਬੇਜ ਕਲੈਕਟਰ ਪਿਛਲੇ 30 30 40 40 ਸਾਲਾਂ ਤੋਂ ਕਰਦੇ ਆ ਰਹੇ ਹੈ। ਹੁਣ ਸਾਨੂੰ ਪਤਾ ਲੱਗਿਆ ਜਥੇਬੰਦੀ ਨੂੰ ਵੀ ਪਿਛਲੇ 15 ਤਰੀਕ ਨੂੰ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜੀ ਦੇ ਪਿਤਾ ਜੀ ਜੋਧਾ ਸਿੰਘ ਜੀ ਵੱਲੋਂ ਨਗਰ ਕੌਂਸਲ ਖਰੜ ਵਿਖੇ ਹਰੀ ਝੰਡੀ ਦਿਖਾ ਕੇ ਟੈਂਪੂ ਰਵਾਨਾ ਕੀਤੇ ਗਏ ਹੈ ਕਿ ਜਿਹੜੇ ਟੈਂਪੂ ਹੈ ਇਹ ਘਰੋਂ ਘਰੀ ਕੂੜਾ ਚੱਕਣਗੇ। ਜੇ ਟੈਂਪੂ ਲਾਗੂ ਹੋ ਜਾਂਦੇ ਨੇ ਤਾਂ ਜਿੰਨੇ ਤੁਹਾਡੇ ਸਾਹਮਣੇ ਵਾਲਮੀਕੀ ਸਮਾਜ ਨਾਲ ਲੋਕ ਬੈਠੇ ਹੈ, ਇਹ ਆਮ ਆਦਮੀ ਸਰਕਾਰ ਵਿੱਚ ਸਾਰੇ ਬੇਰੁਜ਼ਗਾਰ ਹੋ ਜਾਣਗੇ। ਇੱਕ ਪਾਸੇ ਤਾਂ ਆਮ ਆਦਮੀ ਸਰਕਾਰ ਕਹਿੰਦੀ ਹੈ, ਭਗਵੰਤ ਮਾਨ ਕਹਿੰਦੇ ਹੈ ਵੀ ਅਸੀਂ ਰੋਜ਼ਗਾਰ ਦੇ ਰਹੇ ਹਾਂ, ਦੂਜੇ ਪਾਸੇ ਸਾਡੇ ਵਾਲਮੀਕੀ ਸਮਾਜ ਦੇ ਸਾਰੇ ਬੇਰੁਜ਼ਗਾਰ ਨੂੰ ਤੁਰੀ ਹੋਈ ਹੈ। ਇਸ ਟੈਂਪੂ ਦਾ ਅਸੀਂ ਵਿਰੋਧ ਕਰਦੇ ਹਾਂ। ਪੂਰਾ ਵਾਲਮੀਕੀ ਸਮਾਜ ਇਕਜੁੱਟ ਹੈ ਤੇ ਇਹਦਾ ਖਮਿਆਜਾ ਆਮ ਆਦਮੀ ਪਾਰਟੀ ਸਰਕਾਰ ਨੂੰ ਇਹ ਲੋਕ ਸਭਾ ਚੋਣ ਤੋਂ ਭੁਗਤਣਾ ਪਵੇਗਾ। ਤੇ ਜਿਹੜਾ ਇਹ ਟੈਂਪੂ ਲਾਉਣ ਦੀ ਇਹਨਾਂ ਦੀ ਕਾਰਵਾਈ ਕੀਤੀ ਹੈ, ਸਾਡੇ ਵਾਲਮੀਕੀ ਸਮਾਜ ਨੂੰ ਬੇਰੁਜ਼ਗਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦਾ ਅਸੀਂ ਜ਼ੋਰਦਾਰ ਵਿਰੋਧ ਕਰਦੇ ਹਾਂ ਤੇ ਸਾਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਕੁਰਬਾਨੀ ਦੇਣੀ ਪਵੇ, ਜਿਹੜੇ ਟੈਂਪੂ ਅਸੀਂ ਨਹੀਂ ਲੱਗਣ ਦੇਵਾਂਗੇ।
ਇੱਕ ਟੋਟਲ ਕਿੰਨੇ ਮੁਲਾਜ਼ਮ ਨੇ ਖਰੜ ਹਲਕੇ ਦੇ ਵਿੱਚ?
ਖਰੜ ਹਲਕੇ ਵਿੱਚ ਘੱਟੋ ਘੱਟ 600 ਰੇਹੜੀ ਵਾਲਾ ਹੈ, ਲੇਕਿਨ 600 ਰੇਹੜੀਆਂ ਦੇ ਨਾਲ ਨਾਲ ਇਹਨਾਂ ਦੀ ਜਿਹੜੀ ਪਤਨੀਆਂ, ਇਹ ਯਾਨੀ ਮੀਆਂ ਬੀਬੀ, ਇਹਨਾਂ ਦੇ ਬੱਚੇ ਨਾਲ ਲੱਗੇ ਹੋਏ, ਕੋਈ ਅਨਪੜ੍ਹ ਵਰਗ ਹੈ, ਇਹ ਸਿਰਫ ਕੂੜਾ ਚੁੱਕਣ ਦਾ ਕੰਮ ਕਰਕੇ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰਦੇ ਹੈ। ਲੇਕਿਨ ਇਸ ਕੈਬਨਿਟ ਮੰਤਰੀ ਨੂੰ ਅਨਮੋਲ ਗਗਨ ਮਾਨ ਨੂੰ ਇਹ ਵੀ ਸਹਿਣ ਨਹੀਂ ਹੋਇਆ ਕਿ ਜਿਹੜਾ ਗਰੀਬ ਵਰਗ ਹੈ ਘਰਾਂ ਤੋਂ ਕੂੜਾ ਚੁੱਕ ਕੇ, ਹੁਣ ਮੰਨ ਲਓ ਆਪ ਹੋ, ਆਪ ਦੀ ਕੋਠੀ ਤੋਂ ਪੂਰੇ 30 ਦਿਨ ਕੂੜਾ ਚੱਕ ਕੇ ਲੈ ਕੇ ਜਾਂਦੇ ਹੈ, ਉਹਦੇ ਬਦਲੇ ਪੈਸੇ ਕਿੰਨੇ ਦੇ? 100 ਰੁਪਏ, 125 ਰੁਪਏ, ਉਹ ਵੀ ਸਰਕਾਰ ਨੂੰ ਨਹੀਂ ਮਤਲਬ ਕਿ ਸਹਿਣ ਹੋ ਰਿਹਾ ਵੀ ਵਾਲਮੀਕੀ ਸਮਾਜ ਕਿਉਂ ਲੱਗੇ ਹੋਏ ਕੰਮ ਕਰਨ ਤੇ। ਸਰਕਾਰ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੈ, ਅਸੀਂ ਆਮ ਜਨਤਾ ਦੇ ਲੋਕਾਂ ਦੇ ਘਰਾਂ ਕੂੜਾ ਚੱਕਦੇ ਹਾਂ ਤੇ ਸਿੱਧੇ ਪੈਸੇ ਲੈਂਦੇ ਹਾਂ, ਸਰਕਾਰ ਦਾ ਕੋਈ ਦੁੱਕੀ ਅਸੀਂ ਖਰਚ ਨਹੀਂ ਕਰਦੇ। ਇਸ ਕਰਕੇ ਅਸੀਂ ਇਸ ਜਿਹੜੀ ਸਕੀਮ ਦੀ ਲੈ ਕੇ ਆਏ ਟੈਂਪੋ ਵਾਲੀ, ਅਸੀਂ ਜ਼ੋਰਦਾਰ ਵਿਰੋਧ ਕਰਦੇ ਹਾਂ
ਜੀ, ਤੁਹਾਡੀ ਸਰਕਾਰ ਨਾਲ ਗੱਲ ਨਹੀਂ ਹੋਈ ਵੀ ਜਿਹੜੇ ਟੈਂਪੂ ਸਰਕਾਰ ਵੱਲੋਂ ਜਾਂ ਨਗਰ ਕੌਂਸਲ ਵੱਲੋਂ ਸ਼ੁਰੂ ਕੀਤੇ ਗਏ ਨੇ, ਉਹਨੂੰ ਟੈਂਪੂਆਂ ਦੇ ਉੱਤੇ ਹੀ ਤੁਹਾਡੇ ਜਿਹੜੇ ਵਾਲਮੀਕੀ ਸਮਾਜ ਦੇ ਲੋਕ ਨੇ ਇਹ ਸਰਕਾਰੀ ਤੌਰ ਤੇ ਨਾਮਜ਼ਦ ਕੀਤੇ ਜਾਣ?
ਇਹ ਮੈਂ ਇਸ ਬਾਰੇ ਵੀ ਤੁਹਾਨੂੰ ਮੈਂ ਚਾਨਣਾ ਪਾਉਣਾ ਚਾਹੁੰਦਾ। ਇਹ ਸਿਰਫ 25 ਕੁ ਟੈਂਪੂ ਆਏ ਹੈ, ਇਹ ਸੈਂਪਲ ਦੇ ਤੌਰ ਤੇ ਪੀਐਮਡੀਸੀ ਨੇ ਭੇਜੇ ਹੈ। ਇਹ ਜਦੋਂ ਕਿ ਇਹ ਸਾਡੇ ਉਰੇ ਕਾਮਯਾਬ ਨਹੀਂ ਹੈ, ਇਹਦਾ ਅਸੀਂ ਮੁੱਢ ਮੁੱਢ ਤੌਰ ਤੇ ਵਿਰੋਧ ਕੀਤੇ ਹੈ। ਮੈਂ ਤਾਂ ਇਹ ਵੀ ਜਾਣਕਾਰੀ ਦੇਣਾ ਚਾਹੁੰਦਾ, ਇੱਕ ਵਾਰੀ 2011 ਚ ਸਾਬਕਾ ਡਿਪਟੀ ਸੀਐਮ ਸੁਖਬੀਰ ਬਾਦਲ ਜੀ ਨੇ ਵੀ ਕੋਸ਼ਿਸ਼ ਕੀਤੀ ਸੀ ਇਹ ਕਿ ਵਾਲਮੀਕੀ ਸਮਾਜ ਨੂੰ ਇਹਨੂੰ ਗੁਲਾਮ ਬਣਾਇਆ ਜਾਵੇ, ਲੇਕਿਨ ਉਸ ਦਾ ਵੀ ਅਸੀਂ ਜ਼ੋਰਦਾਰ ਵਿਰੋਧ ਕੀਤਾ ਸੀਗਾ। ਪੂਰੇ ਪੰਜਾਬ ਦੇ ਵਿੱਚ ਵਾਲਮੀਕੀ ਸਮਾਜ ਇਕੱਠ ਹੋ ਕੇ ਪੰਜਾਬ 'ਚ ਹੜਤਾਲ ਕੀਤੀ ਸੀਗੀ ਤੇ ਉਹਦਾ ਵੀ ਅਸੀਂ ਮੋੜਵਾ ਜਵਾਬ ਦਿੱਤਾ ਸੀਗਾ। ਉਹਦਾ ਜਿਹੜਾ ਰਿਜ਼ਲਟ ਨਿਕਲਿਆ ਸੀਗਾ, 21 ਅਕਤੂਬਰ 2011 ਨੂੰ ਬੜੇ ਬਾਦਲ ਸਾਹਿਬ ਨਾਲ ਮੀਟਿੰਗ ਹੋਈ ਸੀਗੀ ਤੇ ਉਹਨਾਂ ਨੇ ਉਹ ਕੈਂਸਲ ਕਰਤਾ ਸੀਗਾ ਤੇ ਹੱਥ ਖੜਾ ਕਰਕੇ ਕਿਹਾ ਸੀਗਾ ਕਿ ਵਾਲਮੀਕੀ ਸਮਾਜ ਦੇ ਲੋਕ ਜਿਵੇਂ ਕੰਮ ਕਰਦੇ ਆ, ਕਰਦੇ ਰਹਿਣਗੇ।
ਜੀ, ਜਦੋਂ ਵਿਧਾਨ ਸਭਾ ਦੀ ਚੋਣਾਂ ਆਈਆਂ ਸੀਗੀਆਂ, ਉਦੋਂ ਤੁਹਾਡੇ ਨਾਲ ਕਿਹੜੇ ਕਿਹੜੇ ਵਾਅਦੇ ਕਰੇ ਸੀ ਆਮ ਆਦਮੀ ਪਾਰਟੀ?
ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀ ਵੀ ਸਭ ਤੋਂ ਅਸੀਂ ਝਾੜੂ ਦਾ ਨਿਸ਼ਾਨ ਲੈ ਕੇ ਇਹ ਜੋ 92 ਸੀਟਾਂ ਲੈ ਕੇ ਆਏ ਹਾਂ, ਅਸੀਂ ਇਹਨਾਂ ਨੂੰ ਪੂਰੀ ਵੋਟਾਂ ਪਾਈਆਂ ਸਾਡੇ ਪਰਿਵਾਰ ਨੇ।
ਤੁਹਾਡੇ ਝਾੜੂ ਦੀ ਬੜੀ ਵੈਲਿਊ ਹੋਣੀ ਵੀ ਇਹ ਲੋਕ ਸਫਾਈਆਂ ਕਰਦੇ ਨੇ।
ਹੋਣੀ ਚਾਹੀਦੀ ਹੈ, ਲੇਕਿਨ ਸਾਨੂੰ ਦੁੱਖ ਇਸ ਗੱਲ ਦਾ ਕਿ ਵੀ ਸਾਡਾ ਨਿਸ਼ਾਨ ਲੈ ਕੇ ਇਹ 92 ਸੀਟਾਂ ਜਿੱਤ ਕੇ ਤਾਂ ਆ ਗਏ, ਲੇਕਿਨ ਸਾਡੇ ਵਾਲਮੀਕੀ ਸਮਾਜ ਦੀ ਇਹਨਾਂ ਨੇ ਕੋਈ ਗੱਲ ਨਹੀਂ ਮੰਨੀ ਜਾ ਰਹੀ ਹੈ, ਕੋਈ ਮੰਗ ਨਹੀਂ ਮੰਨੀ ਜਾ ਰਹੀ ਹੈ। ਸਾਡੇ ਸਫਾਈ ਸੇਵਕ ਨਾ ਤਾਂ ਉਹਨਾਂ ਦਾ ਡੀਸੀ ਰੇਟ ਵਧਾਇਆ ਜਾ ਰਿਹਾ ਸਾਰੇ ਪੰਜਾਬ ਦੇ ਵਿੱਚ। ਹੁਣ 10,000 ਕੀ ਚੀਜ਼ ਹੈ? ਮੈਂ ਕਿਹਾ ਅਫਸਰਾਂ ਦੇ ਕੋਠੀ ਦੇ ਜਿਹੜੇ ਅਫਸਰਾਂ ਜਿਹੜੇ ਕੋਠੀਆਂ 'ਚ ਰਹਿੰਦੇ ਆ, ਇਹਨਾਂ ਦੇ ਕੁੱਤੇ ਦੇ ਬਿਸਕਿਟ ਆਉਂਦੇ ਆ 10,000 'ਚ, ਬੱਚਿਆਂ ਦਾ ਦੁੱਧ ਦਾ ਖਰਚਾ ਹੁੰਦਾ। ਲੇਕਿਨ ਸਾਡੇ ਜਿਹੜੇ ਸਫਾਈ ਕਰਦੇ ਆ, ਸੜਕਾਂ ਤੇ ਝਾੜੂ ਮਾਰਦੇ ਆ, ਜਿਹੜੇ ਵਾਲਮੀਕੀ ਸਮਾਜ ਨਾਲ ਸੰਬੰਧਿਤ ਜਿਹੜੇ ਲੋਕ ਹੈ, 10,000 ਦੇ ਵਿੱਚ ਇਹਨਾਂ ਦਾ ਜੀਵਨ ਹੈ, ਇਹਨਾਂ ਦੀ ਮੌਤ ਹੈ, ਇਹਨਾਂ ਦਾ ਸਭ ਕੁਝ ਹੈ ਉਸੇ 'ਚ। ਇਹ ਕਈ ਕਿਉਂਕਿ ਸਾਰੇ ਬੰਦੇ ਬਾਹਰ ਤੋਂ ਆ ਕੇ ਰਹੇ ਹੋਏ ਹੈ, ਕਿਰਾਏ ਤੇ ਰਹਿ ਰਹੇ ਜ਼ਿਆਦਾਤਰ ਲੋਕ, ਤੇ 10,000 'ਚ ਇਹ ਕਿਰਾਏ ਦੇਣਗੇ ਜਾਂ ਰੋਟੀ ਖਾਣਗੇ ਜਾਂ ਜੀਵਨਗੇ ਜਾਂ ਮੌਤ ਹੋਊਗੀ, ਉਹ ਕੀ ਕਰਨਗੇ? ਯਾਨੀ ਕਿ ਬਹੁਤ ਆਰਥਿਕ ਗੁਲਾਮੀ ਤੋਂ ਸਾਡਾ ਸਮਾਜ ਗੁਜ਼ਰ ਰਿਹਾ ਹੈਗਾ। ਤੇ ਨਾ ਤਾਂ ਇਹਨਾਂ ਨੇ ਕੋਈ ਡੀਸੀ ਰੇਟ ਵਧਾਇਆ, ਨਾ ਇਹਨਾਂ ਨੇ ਕਹਿਣਾ ਕੋਈ ਸਾਨੂੰ ਕੋਈ ਪੱਕੇ ਕੀਤਾ। ਚਾਰੇ ਪਾਸੇ ਤੁਸੀਂ ਦੇਖ ਲਓ, ਪੰਜਾਬ 'ਚ ਸਾਡੇ ਸਫਾਈ ਸੇਵਕ ਹੈ ਜਿਹੜੇ ਸਭ ਤੋਂ ਇਸ ਸਮਾਜ ਨੂੰ ਜਿਉਣ ਲਈ ਸਾਫ਼ ਸੁਥਰਾ ਵਾਤਾਵਰਣ ਦੇ ਦਾ ਕੰਮ ਕਰਦੇ ਆ, ਸਵੱਛ ਭਾਰਤ ਦੇ ਮਿਸ਼ਨ ਨੂੰ ਕਾਮਯਾਬ ਬਣਾਉਂਦੇ ਆ, ਉਹਦੇ ਵਾਸਤੇ ਇਹਨਾਂ ਨੇ ਕੋਈ ਸਕੀਮ ਨਹੀਂ ਲਿਆਂਦੀ ਗਈ ਹੈ। ਨਾ ਤਾਂ ਉਹਨਾਂ ਨੂੰ ਪੱਕੇ ਕੀਤਾ ਜਾ ਰਿਹਾ ਹੈ, ਨਾ ਤਾਂ ਉਹਨਾਂ ਨੂੰ ਪੱਕੇ ਕੀਤਾ ਜਾ ਰਿਹਾ ਹੈ ਅਤੇ ਨਾ ਹੀ ਉਹਨਾਂ ਦੇ ਡੀਸੈਟ ਵਧਾਏ ਜਾ ਰਹੇ ਹੈ।
ਜੀ, ਕੋਈ ਨਹੀਂ,
ਤੇ ਜਿਹੜਾ ਇਹ ਸਰਕਾਰ ਤੋਂ ਕੋਈ ਰਾਬਤਾ ਨਾ ਰੱਖ ਕੇ ਸਿੱਧੇ ਤੌਰ ਤੇ ਆਮ ਲੋਕਾਂ ਦਾ ਘਰ ਘਰ ਤੋਂ ਕੂੜਾ ਚੁੱਕਣ ਦਾ ਕੰਮ ਕਰਦੇ ਆ, ਉਸ ਤੇ ਵੀ ਕਬਜ਼ਾ ਕਰਕੇ ਨਿਗਾਹ ਰੱਖ ਕੇ ਇਹਨਾਂ ਨੂੰ ਬੇਰੁਜ਼ਗਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦਾ ਅਸੀਂ ਵਿਰੋਧ ਕਰ ਰਹੇ ਹਾਂ।
ਜੀ, ਅੱਛਾ, ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਤੁਹਾਡੀ ਰਣਨੀਤੀ ਕੀ ਰਹੂਗੀ ਜੇ ਇਹ ਤੁਹਾਡੀਆਂ ਮੰਗਾਂ ਨਹੀਂ ਮੰਨਦੇ?
ਜੇ ਕਹਿ ਨਾਮ ਆਮ ਆਦਮੀ ਸਰਕਾਰ ਨੇ ਸਾਡੀ ਮੰਗਾਂ ਨਾ ਮੰਨੀਆਂ ਤਾਂ ਜਿਹੜੀ ਅਨਮੋਲ ਗਗਨ ਮਾਨ ਖਰੜ ਹਲਕੇ ਤੋਂ ਜਿੱਤ ਕੇ ਆਈ ਹੈ, ਇਹਨੂੰ ਹਾਰ ਦਾ ਮੂੰਹ ਦੇਖਣਾ ਪੈਣਾ ਹੈ। ਤੇ ਲੋਕ ਸਭਾ ਚੋਣ ਤੋਂ ਸਾਰੇ ਪੰਜਾਬ ਦੇ ਵਿੱਚ ਅਸੀਂ ਮੈਸੇਜ ਲਾਵਾਂਗੇ ਕਿ ਆਮ ਆਦਮੀ ਸਰਕਾਰ ਨੂੰ ਵੋਟਾਂ ਨਹੀਂ ਪਾਣੀ ਤੇ ਆਮ ਲੋਕ ਸਭਾ ਚੋਣ ਇਹਨਾਂ ਨੂੰ ਖਮਿਆਜਾ ਭੁਗਤਣਾ ਪਏਗਾ।
ਜੀ ਦੋਸਤੋ, ਹਾਲਾਤ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ। ਜਿਹੜੀਆਂ ਗੱਡੀਆਂ ਜਾਰੀ ਕੀਤੀਆਂ ਨਗਰ ਕੌਂਸਲ ਦੀਆਂ, ਉਹ ਬਹੁਤ ਥੋੜੀਆਂ ਨੇ, ਤਾਂ ਘਰਾਂ ਦੀ ਤਾਦਾਦ ਬਹੁਤ ਜ਼ਿਆਦਾ ਹੈ। ਔਰ ਤੁਸੀਂ ਹਿੰਮਤ ਜੀ, ਕੈਮਰਾ ਇੱਧਰ ਘੁਮਾਓ, ਕਿੰਨੀ ਤਾਦਾਦ ਦੇ ਵਿੱਚ ਲੋਕ ਜਿਹੜੇ ਨੇ, ਇਹ ਉਹ ਲੋਕ ਨੇ ਜਿਹੜੇ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਪੂਰਾ ਮਹੀਨਾ ਸਫਾਈ ਉਹ ਗੰਦ ਚੱਕਦੇ ਨੇ ਔਰ 100 ਰੁਪਿਆ ਜਿਹੜਾ ਹੈ। ਲੇਕਿਨ ਪੰਜਾਬ ਸਰਕਾਰ ਇਹਨਾਂ ਦੀਆਂ ਮੰਗਾਂ ਮੰਨਦੀ ਹੈ, ਨਹੀਂ ਮੰਨਦੀ, ਇਹ ਬਾਅਦ ਦੀ ਗੱਲ ਹੈ, ਲੇਕਿਨ ਹਾਲਾਤ ਜਿਹੜੇ ਨੇ ਪੰਜਾਬ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਹਾਲਾਤ ਜਿਹੜੇ ਨੇ ਉਹ ਬਦ ਤੋਂ ਬੱਤਰ ਹੋ ਸਕਦੇ ਨੇ। ਕੈਮਰਾਮੈਨ ਹਿੰਮਤ ਸਿੰਘ ਦੇ ਨਾਲ ਕੁਲਵੰਤ ਸਿੰਘ ਗਿੱਲ, ਨਿਊਜ਼ ਪ੍ਰਾਈਮ।